ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਜਪਜੀ ਸਾਹਿਬ ਜੀ ਦੀ 27ਵੀਂ ਪੌੜੀ, ਸੋ ਦਰ ਵਾਲੀ ਪੌੜੀ ਦੀ ਵਿਚਾਰ ਕੱਲ੍ਹ ਅਸੀਂ ਕਰ ਰਹੇ ਸਾਂ, ਜਿਹਦੇ ਵਿੱਚ ਜਪਜੀ ਸਾਹਿਬ ਦੇ ਅੰਦਰ ਜਿੰਨੀਆਂ ਵੀ ਪੌੜੀਆਂ ਨੇ, ਜਿਹੜੀ ਸੋ ਦਰ ਵਾਲੀ ਪੌੜੀ ਹੈ, ਬਾਕੀ ਪੌੜੀਆਂ ਦੇ ਮੁਕਾਬਲੇ ਇਹਦੀਆਂ ਜ਼ਿਆਦਾ ਪੰਕਤੀਆਂ ਨੇ, ਜ਼ਿਆਦਾ ਵੱਡੀ ਪੌੜੀ ਹੈ। ਇਸ ਲਈ ਇਸ ਪੌੜੀ ਨੂੰ ਅਸੀਂ ਦੋ ਹਿੱਸਿਆਂ ਦੇ ਵਿੱਚ ਇਸ ਦੀ ਵਿਚਾਰ ਕਰ ਰਹੇ ਹਾਂ। ਸੋ ਕੱਲ੍ਹ ਵਿਚਾਰ ਕਰ ਰਹੇ ਸੀ ਜਿੱਥੇ ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਸੋ ਅਕਾਲ ਪੁਰਖ ਵਾਹਿਗੁਰੂ ਦੀ ਸਿਫਤਾਂ ਦੀ ਗੱਲ, ਉਹਦੀ ਸਿਫਤ ਕਰਨ ਵਾਲਿਆਂ ਦੀ ਗੱਲ, ਦੇਵੀਆਂ ਦੇਵਤਿਆਂ ਦੀ ਗੱਲ, ਪ੍ਰਚਲਿਤ ਇਤਿਹਾਸਕ ਮਿਥਿਹਾਸਕ ਗੱਲਾਂ। ਸੋ ਅਸੀਂ ਵਿਚਾਰ ਰਹੇ ਸੀ, ਗੁਰੂ ਸਾਹਿਬ ਦੀ ਬਾਣੀ ਦੀ ਵਿਚਾਰ ਸਾਂਝੀ ਕਰ ਰਹੇ ਸੀ। ਆਪਣੀ ਮਤ ਬੁੱਧ ਮੁਤਾਬਕ ਆਪਣਾ ਜਿੰਨਾ ਗਿਆਨ ਇਕੱਤਰ ਹੁੰਦਾ ਹੈ ਹਰ ਇੱਕ ਇਨਸਾਨ ਨੂੰ, ਉਸ ਮੁਤਾਬਕ ਉਹ ਗੱਲ ਕਰਦਾ ਹੈ। ਸੋ ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਕਹਿੰਦੇ ਨੇ ਕਿ ਸੇਈ ਤੁਧਨੋ ਗਾਵੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੇ ਵਾਹਿਗੁਰੂ ਜੀ, ਤੇਰੀ ਸਿਫਤ ਸਲਾਹ ਉਹੀ ਕਰ ਸਕਦੇ ਨੇ ਜਿਨ੍ਹਾਂ ਤੇ ਤੂੰ ਬਖਸ਼ਿਸ਼ ਕਰਦਾ ਹੈ, ਕਿਉਂਕਿ ਜਿਹੜੇ ਪਰਮੇਸ਼ਰ ਜੀਓ ਤੁਹਾਡੇ ਨਾਮ ਨਾਲ ਜੁੜੇ ਨੇ, ਉਹ ਨਾਮ ਦਾ ਰਸ ਲੈਂਦੇ ਨੇ। ਕਿਉਂਕਿ ਬਾਣੀ ਦੇ ਵਿੱਚ ਗੁਰੂ ਸਾਹਿਬਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ। ਗੁਰੂ ਸਾਹਿਬ ਲਿਖਦੇ ਨੇ, ਕਹਿੰਦੇ ਨੇ ਕਿ ਜਿਤਨੇ ਵੀ ਦੁਨੀਆ ਦੇ ਰਸ ਨੇ, ਜਿੰਨੇ ਵੀ ਆਨੰਦ ਨੇ, ਉਹ ਸਾਰਿਆਂ ਤੋਂ ਜ਼ਿਆਦਾ ਆਨੰਦ ਤੇ ਰਸ ਨਾਮ ਦੇ ਵਿੱਚ ਹੈ। ਜਿਸ ਨੂੰ ਨਾਮ ਦਾ ਰਸ ਆਉਣ ਲੱਗ ਗਿਆ, ਉਹ ਦੂਸਰੇ ਰਸਾਂ ਨੂੰ ਤਿਆਗ ਦਿੰਦਾ ਹੈ। ਜਿਹਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਲਿਖਿਆ ਹੈ ਕਿ ਜਾਂ ਕੋ ਰਸ ਹਰ ਰਸ ਹੈ ਆਇਓ, ਸੋ ਅਨ ਰਸ ਨਾਹੀ ਲਪਟਾਇਓ। ਇਹੋ ਜਿਹਾ ਨਾਮ ਦਾ ਰਸ ਹੈ। ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਹੋਰਿ ਕੇਤੇ ਗਾਵਨ ਸੇ ਮੈ ਚਿਤਿ ਨ ਆਵਨ, ਨਾਨਕ ਕਿਆ ਵਿਚਾਰੇ। ਹੇ ਵਾਹਿਗੁਰੂ ਜੀਓ, ਮੈਂ ਕੀ ਵਿਚਾਰ ਦੇ ਸਕਦਾ ਹਾਂ? ਮੇਰੀ ਪਾਇਆ ਨਹੀਂ ਹੈ ਕਿ ਮੈਂ ਸਾਰਿਆਂ ਦਾ ਜ਼ਿਕਰ ਕਰ ਸਕਾਂ।
ਮੇਰੀ ਇੰਨੀ ਪਾਇਆ ਨਹੀਂ ਹੈ। ਸਤਿਗੁਰੂ ਨਾਨਕ ਸਾਹਿਬ ਦੀ ਇਹ ਵਡਿਆਈ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਵਾਹਿਗੁਰੂ ਜੀ, ਉਹ ਕਿਤਨੀਆਂ ਧਰਤੀਆਂ, ਕਿਤਨੇ ਆਕਾਸ਼, ਕਿਤਨੇ ਪਤਾਲ, ਖੰਡ, ਮੰਡਲ, ਬ੍ਰਹਮੰਡ ਤੁਸੀਂ ਬਣਾਏ ਨੇ, ਕਿਤਨੇ ਜੀਵ ਪੈਦਾ ਕੀਤੇ ਨੇ, ਕਿਤਨੇ ਰੰਗਾਂ ਦੇ ਲੋਕ ਨੇ। ਜੇ ਗੱਲ ਕਰੀਏ, ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਇਹਦਾ ਕੌਣ ਸਾਰਾ ਜ਼ਿਕਰ ਕਰ ਸਕਦਾ ਹੈ? ਨਹੀਂ ਕਰ ਸਕਦਾ। ਹੋਰਿ ਕੇਤੇ ਗਾਵਨਿ ਸੇ ਮੈ ਚਿਤਿ ਨਾ ਆਵਨਿ, ਨਾਨਕ ਕਿਆ ਵਿਚਾਰੇ। ਵਾਹਿਗੁਰੂ ਜੀਓ, ਮੈਂ ਵਿਚਾਰਾ ਕੀ ਕਰ ਸਕਦਾ, ਸਾਰਿਆਂ ਦਾ ਮੈਂ ਜ਼ਿਕਰ ਨਹੀਂ ਕਰ ਸਕਦਾ ਤੈਨੂੰ ਗਾਉਣ ਵਾਲਿਆਂ ਦਾ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਅਕਾਲ ਪੁਰਖ ਵਾਹਿਗੁਰੂ ਨੇ ਭਾਈ ਜੀਓ, ਐ ਗੁਰੂ ਪਿਆਰੀ ਸੰਗਤ, ਗੁਰਮੁਖ ਪਿਆਰਿਓ, ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜ਼ਿਕਰ ਕਰਦੇ ਨੇ ਕਿ ਭਾਈ ਵਾਹਿਗੁਰੂ ਨੇ ਜਿਹੜੀ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਜਿਹੜੀ ਸ੍ਰਿਸ਼ਟੀ ਪੈਦਾ ਕੀਤੀ ਹੈ ਉਸ ਵਾਹਿਗੁਰੂ ਨੇ, ਤੇ ਉਹ ਹਮੇਸ਼ਾ ਹੈ, ਸਦਾ ਸੱਚ ਹੈ, ਸਦਾ ਰਹਿਣ ਵਾਲੀ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਪਰਮੇਸ਼ਰ ਵੀ ਸਦਾ ਰਹਿਣ ਵਾਲਾ ਹੈ। ਸਾਹਿਬ ਸਾਚਾ ਸਾਚੀ ਨਾਈ, ਉਹਦੀ ਵਡਿਆਈ ਵੀ ਸਦਾ ਰਹਿਣ ਵਾਲੀ ਹੈ। ਦੁਨੀਆ ਦੇ ਵਿੱਚ ਅਸੀਂ ਵੇਖਦੇ ਹਾਂ ਨਾ, ਕਈ ਵਾਰ ਕਿਸੇ ਦੀ ਵਡਿਆਈ ਪਹਿਲਾਂ ਨਹੀਂ ਹੁੰਦੀ ਤੇ ਸਮਾਂ ਆਉਂਦਾ ਹੈ, ਉਹਦੀ ਵਡਿਆਈ ਸ਼ੁਰੂ ਹੋ ਜਾਂਦੀ ਹੈ, ਤੇ ਸਮਾਂ ਆਉਂਦਾ ਉਹਦੀਆਂ ਵਡਿਆਈਆਂ ਖਤਮ ਹੋ ਜਾਂਦੀਆਂ ਨੇ ਤੇ ਉਹਦੀ ਸ਼ੋਹਰਤ ਖਤਮ ਹੋ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਅਕਾਲ ਪੁਰਖ ਵਾਹਿਗੁਰੂ ਦੀ ਸ਼ੋਹਰਤ, ਉਹਦੀ ਵਡਿਆਈ ਕਦੇ ਵੀ ਖਤਮ ਨਹੀਂ ਹੋਈ, ਨਾ ਹੋਣੀ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਹਿਗੁਰੂ ਜੀ, ਬੜੀ ਅਚਰਜ ਹੈ ਤੁਹਾਡੀ ਬਖਸ਼ਿਸ਼। ਇਹ ਉਹ ਤੁਹਾਡਾ ਦਰ, ਉਹ ਘਰ ਬੜਾ ਅਚਰਜ ਹੈ, ਜਿਹਨੂੰ ਕੋਈ ਵਰਣਨ ਨਹੀਂ ਕਰ ਸਕਦਾ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ, ਹੈ ਭੀ ਹੋਸੀ ਜਾਏ ਨਾ ਜਾਸੀ। ਅਕਾਲ ਪੁਰਖ ਵਾਹਿਗੁਰੂ ਹੈ, ਹੋਵੇਗਾ ਵੀ। ਨਾ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਕਿਤੇ ਗਿਆ ਹੈ, ਨਾ ਕਿਤੇ ਜਾਣਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸੰਸਾਰ ਦੇ ਵਿੱਚ ਉਹ ਪਰਮਾਤਮਾ ਵਸਦਾ ਹੈ। ਜੇ ਅਸੀਂ ਕਹੀਏ ਕਿ ਹਰ ਥਾਂ ਮੌਜੂਦ ਹੋਵੇ ਜਿੱਥੇ ਹਰ ਵੇਲੇ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਵੀ ਦੁਨਿਆਵੀ ਤੌਰ ਤੇ ਕੋਈ ਜਾਂਦਾ ਹੈ ਕਿਸੇ ਘਰ, ਕਿਤੇ ਦਰ ਕੁਝ ਸਮੇਂ ਵਾਸਤੇ, ਲੇਕਿਨ ਉਹਦਾ ਘਰ ਹੁੰਦਾ ਹੈ ਕਿ ਜਿੱਥੇ ਹਮੇਸ਼ਾ ਉਹ ਰਹਿੰਦਾ, ਜ਼ਿਆਦਾ ਸਮਾਂ ਰਹਿੰਦਾ ਹੈ, ਜਿੱਥੇ ਉਹਦਾ ਟਿਕਾਣਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਸ ਦਾ ਟਿਕਾਣਾ ਕਿਹੜਾ ਹੈ? ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਉਹ ਹਮੇਸ਼ਾ ਗੁਰੂ ਕੀ ਸੰਗਤ ਦੇ ਵਿੱਚ ਵਸਦਾ ਹੈ, ਗੁਰੂ ਦੇ ਦਰ ਤੇ ਵਸਦਾ ਹੈ, ਕਿਉਂਕਿ ਉੱਥੇ ਹੋਰ ਕੋਈ ਗੱਲ ਹੀ ਨਹੀਂ ਹੁੰਦੀ, ਉੱਥੇ ਗੱਲ ਹੀ ਉਹਦੀ ਹੁੰਦੀ ਹੈ। ਗੁਰੂ ਦੇ ਦਰ ਤੇ ਕੇਵਲ ਤੇ ਕੇਵਲ ਇੱਕ ਦੀ ਗੱਲ ਹੁੰਦੀ। ਸਤਿਗੁਰੂ ਪਾਤਸ਼ਾਹ ਕਹਿੰਦੇ ਇਸ ਲਈ ਉਹ ਪਰਮੇਸ਼ਰ ਜਿਹਨੇ ਇਹ ਸਾਰੀ ਰਚਨਾ ਰਚੀ ਹੈ, ਉਹ ਹੈ, ਹੋਏਗਾ ਵੀ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ। ਉਹ ਆਦਿ ਜੁਗਾਦਿ ਤੋਂ ਹੈ, ਜੁਗਾਂ ਜੁਗੰਤਰਾਂ ਤੋਂ ਹੈ, ਹੈ ਵੀ ਹੈ ਤੇ ਆਉਣ ਵਾਲੇ ਸਮੇਂ 'ਚ ਹੋਵੇਗਾ ਵੀ। ਉਹਨੇ ਸਦਾ ਰਹਿਣਾ ਹੈ, ਸਦਾ ਥਿਰ ਹੈ। ਸਤਿਗੁਰੂ ਪਾਤਸ਼ਾਹ ਅੱਗੇ ਬਚਨ ਕਰਦੇ ਨੇ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਤੇ ਉਸ ਅਕਾਲ ਪੁਰਖ ਨੇ ਰੰਗਾਂ ਰੰਗਾਂ ਦੇ, ਕਈ ਰੰਗਾਂ ਦੀ ਦੁਨੀਆ ਬਣਾਈ। ਵੱਖ-ਵੱਖ ਸੋਚ, ਵੱਖ-ਵੱਖ ਰੰਗ, ਬਾਹਰੀ ਤੌਰ ਤੇ ਅਨੇਕਾਂ ਰੰਗ ਨੇ ਉਸ ਪਰਮੇਸ਼ਰ ਦੇ ਤੇ ਜੀਵਾਂ ਦੇ, ਮਨੁੱਖਾਂ ਦੇ। ਤੇ ਕਿਤੇ ਗੋਰਾ ਰੰਗ ਹੈ, ਕਿਤੇ ਕਾਲਾ ਰੰਗ ਹੈ, ਕਿਤੇ ਕਣਕ ਬੰਨਾ ਰੰਗ ਹੈ, ਕਿਤੇ ਭੂਰਾ ਰੰਗ ਹੈ, ਕਿਤੇ ਪੀਲਾ ਰੰਗ ਹੈ। ਅਨੇਕਾਂ ਰੰਗ ਮਨੁੱਖਾਂ ਦੇ, ਇਹ ਤੋਂ ਇਲਾਵਾ ਜੀਵਾਂ ਦੇ, ਬਨਸਪਤੀ ਦੇ, ਪ੍ਰਾਣੀਆਂ ਦੇ, ਜਿਤਨੇ ਵੀ ਸੰਸਾਰ ਵਿੱਚ ਪੈਦਾ ਹੋਏ ਨੇ, ਵੱਖ-ਵੱਖ ਰੰਗਾਂ ਦੇ। ਕਈ ਵਾਰ ਤੇ ਅਸੀਂ ਅਚਰਜ ਵਿੱਚ ਹੋ ਜਾਈਦਾ, ਕਈ ਪੰਛੀਆਂ ਨੂੰ ਦੇਖ ਕੇ, ਕਈ ਜੀਵਾਂ ਨੂੰ ਦੇਖ ਕੇ, ਕਿ ਉਹਨਾਂ ਦੇ ਰੰਗ ਜਿਸ ਤਰ੍ਹਾਂ ਕੋਈ ਚਿੱਤਰਕਾਰ ਕਲਪਨਾ ਵੀ ਨਹੀਂ ਕਰ ਸਕਦਾ, ਚਿੱਤਰਕਾਰ ਵੀ ਕਲਪਨਾ ਨਹੀਂ ਕਰ ਸਕਦਾ, ਇਸ ਤਰ੍ਹਾਂ ਦੇ ਰੰਗ ਨੇ ਉਸ ਪਰਮੇਸ਼ਰ ਦੀ ਰਚੀ ਹੋਈ ਇਸ ਰਚਨਾ ਦੇ ਵਿੱਚ। ਬੜੇ ਹੈਰਾਨ ਹੋਈਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਵੱਖ-ਵੱਖ ਜਿਨਸਾਂ, ਵੱਖ-ਵੱਖ ਜੀਵ, ਵੱਖ-ਵੱਖ ਜੂਨਾਂ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਉਸ ਅਕਾਲ ਪੁਰਖ ਵਾਹਿਗੁਰੂ ਨੇ ਤੇ ਉਹਨੇ ਇਸ ਤਰ੍ਹਾਂ ਵੱਖ-ਵੱਖ ਕਿਸਮਾਂ ਦੇ ਵਿੱਚ ਉਹਨਾਂ ਨੇ ਮਾਇਆ ਦੀ ਰਚਨਾ ਕਰ ਦਿੱਤੀ ਹੈ। ਮਾਇਆ ਦੇ ਰੂਪ ਨੇ, ਜਿਹਨੂੰ ਦੇਖ ਕੇ ਮਨੁੱਖ ਦਾ ਮਨ ਚਕਰਿਤ ਹੁੰਦਾ ਹੈ, ਭਰਮਤ ਹੁੰਦਾ ਹੈ।
ਉਤੇਜਿਤ ਹੁੰਦਾ ਹੈ, ਕਿਉਂਕਿ ਅਸੀਂ ਤੇ ਅੰਤਰਮੁਖੀ ਹੋਣਾ ਸੀ, ਅਸੀਂ ਪਰਮੇਸ਼ਰ ਦੇ ਨਾਲ ਜੁੜਨਾ ਸੀ। ਸਤਿਗੁਰੂ ਪਾਤਸ਼ਾਹ ਨੇ ਬਾਹਰੀ ਤੌਰ ਤੇ ਜੇ ਸ੍ਰਿਸ਼ਟੀ ਨੂੰ ਵੱਖ-ਵੱਖ ਰੰਗ ਭਰੇ ਨੇ, ਤੇ ਉਹ ਇਸ ਕਰਕੇ ਕਿ ਜਦੋਂ ਮਨੁੱਖ ਬਾਹਰੀ ਤੌਰ ਤੇ ਹੁੰਦਾ ਤੇ ਉਹ ਦੇਖ ਕੇ ਕਹੇ, ਵਾਹ, ਅਚਰਜ ਤੇਰੀ ਕੁਦਰਤ ਹੈ। ਤੇ ਇਸ ਸ੍ਰਿਸ਼ਟੀ ਨੂੰ ਦੇਖ ਕੇ ਕਹੇ, ਵਾਹਿਗੁਰੂ ਤੇਰੇ ਰੂਪ ਅਨੰਤਾਂ ਨੇ, ਅਨੇਕਾਂ ਨੇ, ਸਤਿਗੁਰੂ ਪਾਤਸ਼ਾਹ ਜੀ, ਵਾਹ ਹੈ ਤੂੰ, ਵਾਹ ਹੈ। ਤੇ ਉਹ ਤੋਂ ਬਾਅਦ ਫਿਰ ਸਾਨੂੰ ਉਸ ਦਾ ਨਾਮ ਚਿੱਤ ਆਵੇ, ਉਹਨੂੰ ਸਿਮਰੀਏ। ਸ੍ਰਿਸ਼ਟੀ ਨੂੰ ਦੇਖ ਕੇ ਜੋ ਦੀਸੈ ਸੋ ਤੇਰਾ ਰੂਪ ਨਜ਼ਰ ਆਵੇ, ਉਹੀ ਨਜ਼ਰ ਆਵੇ। ਸਤਿਗੁਰੂ ਪਾਤਸ਼ਾਹ ਨੇ ਅੱਗੇ ਬਚਨ ਕੀਤੇ ਨੇ ਕਿ ਉਸ ਵਾਹਿਗੁਰੂ ਨੇ ਤੇ ਇਸ ਤਰ੍ਹਾਂ ਵੱਡੇ ਜਿਗਰੇ ਨਾਲ ਜਗਤ ਨੂੰ ਪੈਦਾ ਕੀਤਾ ਹੈ ਕਿ ਜਿੱਥੇ ਪੈਦਾ ਕਰਕੇ ਉਹ ਸੰਭਾਲ ਵੀ ਆਪੇ ਹੀ ਕਰ ਰਿਹਾ ਹੈ। ਇਹ ਨਹੀਂ, ਕਈ ਵਾਰੀ ਦੁਨੀਆ ਵਿੱਚ ਹੁੰਦਾ ਹੈ, ਇਨਸਾਨ ਜਿਹੜਾ ਹੈ ਉਹ ਬਹੁਤ ਸਾਰੇ ਉਹਦੇ ਬੱਚੇ ਹੁੰਦੇ ਨੇ, ਪਰਿਵਾਰ ਹੈ, ਤੇ ਉਹ ਕਈ ਵਾਰ ਪੈਦਾ ਕਰਕੇ ਤੇ ਜ਼ਿੰਮੇਵਾਰੀ ਤੋਂ ਦੂਰ ਹੋ ਜਾਂਦਾ ਹੈ ਤੇ ਧਿਆਨ ਨਹੀਂ ਕਰਦਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਲੇਕਿਨ ਪਰਮੇਸ਼ਰ ਨੇ ਏਡਾ ਖਲਜਗਨ ਬਣਾ ਕੇ ਉਹ ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਉਹ ਹਰੇਕ ਨੂੰ ਰਿਜ਼ਕ ਵੀ ਦਿੰਦਾ, ਸਭ ਦੀ ਸੰਭਾਲ ਕਰਦਾ ਹੈ। ਉਹਦੇ ਵਰਗਾ ਕੌਣ ਹੋ ਸਕਦਾ ਹੈ? ਕੌਣ ਉਸ ਦਾ ਅੰਤ ਪਾ ਸਕਦਾ? ਕਿਹੜੇ ਤਰੀਕੇ ਦੇ ਨਾਲ ਤੇ ਉਹ ਇਹ ਸਭ ਕੁਝ ਕਰ ਰਿਹਾ? ਕੀ ਇਨਸਾਨ ਇੱਦਾਂ ਕਰ ਸਕਦਾ? ਕਦੇ ਵੀ ਨਹੀਂ, ਕੋਈ ਵੀ ਨਹੀਂ ਕਰ ਸਕਦਾ। ਸਤਿਗੁਰੂ ਬਚਨ ਕਰਦੇ ਨੇ, ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਣਾ ਜਾਈ। ਹੁਣ ਬਾਕੀ ਰਹੀ, ਅਸੀਂ ਕਈ ਵਾਰੀ ਕਹਿੰਦੇ ਵਾਹਿਗੁਰੂ ਨੂੰ ਇੱਦਾਂ ਕਰਨਾ ਚਾਹੀਦਾ ਸੀ, ਆਹ ਉਹਨੇ ਗਲਤ ਕੀਤਾ, ਆਹ ਬੜਾ ਲੋਹੜਾ ਕੀਤਾ, ਇਹਨੂੰ ਬਹੁਤ ਜ਼ਿਆਦਾ ਦੇ ਦਿੱਤਾ, ਇਹਨੂੰ ਘੱਟ ਦਿੱਤਾ, ਇਹਨੂੰ ਦਿੱਤਾ ਨਹੀਂ। ਤੇ ਕਈ ਵਾਰ ਅਸੀਂ ਕਹਿੰਦੇ ਵਾਹਿਗੁਰੂ ਤੂੰ ਇਸ ਤਰ੍ਹਾਂ ਕਰ, ਤੈਨੂੰ ਇੱਦਾਂ ਕਰਨੀ ਚਾਹੀਦੀ, ਆਹ ਦੇ, ਆਹ ਦੇ, ਅਸੀਂ ਕਹਿੰਦੇ ਨਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਭਾਈ ਇੱਥੇ ਹੋਣਾ ਉਹੀ ਹੈ ਜੋ ਉਹਨੇ ਕਰਨਾ। ਤੇ ਦੂਜੀ ਗੱਲ ਇਹ ਵੀ ਉਹਨੂੰ ਅਸੀਂ ਕਰਨ ਨੂੰ ਮਜਬੂਰ ਨਹੀਂ ਕਰ ਸਕਦੇ। ਉਹ ਪਰਮੇਸ਼ਰ ਸਾਡੀ ਮਰਜ਼ੀ ਨਾਲ ਨਹੀਂ ਚੱਲੇਗਾ, ਸਾਡੇ ਹੁਕਮ ਦੇ ਨਾਲ ਨਹੀਂ ਚੱਲੇਗਾ, ਉਹਦੇ ਤੇ ਸਾਡਾ ਹੁਕਮ ਨਹੀਂ ਚੱਲੇਗਾ, ਕਿਸੇ ਦਾ ਵੀ ਨਹੀਂ ਹੁਕਮ ਉਹਦੇ ਤੇ ਚੱਲਦਾ, ਹੁਕਮ ਉਹਦਾ ਸਾਰਿਆਂ ਤੇ ਚੱਲਦਾ ਹੈ। ਤੇ ਨਾ ਹੁਕਮ ਨਾ ਕਰਣਾ ਜਾਈ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ ਭਾਈ ਆਸਾ ਕੀ ਵਾਰ ਦੇ ਵਿੱਚ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੇ ਅਰਦਾਸ। ਬੇਨਤੀ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ। ਤੇ ਦੂਜੀ ਗੱਲ ਹੁੰਦੀ ਇੱਕ, ਅਸੀਂ ਦੇਖਦੇ ਹਾਂ ਵੀ ਅਸੀਂ ਜ਼ੋਰ ਨਾਲ ਜਾਂ ਹੁਕਮ ਨਾਲ ਜਾਂ ਸਿਫਾਰਸ਼ ਨਾਲ ਅਸੀਂ ਕਰਵਾ ਲੈਂਦੇ ਹਾਂ। ਤੇ ਦੂਸਰਾ ਤਰੀਕਾ ਹੁੰਦਾ ਰਿਸ਼ਵਤ ਦੇ ਕੇ ਕਰਾਉਂਦੇ ਹਾਂ ਕਿਸੇ ਤੋਂ ਕੰਮ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉੱਥੇ ਰਿਸ਼ਵਤ ਵੀ ਨਹੀਂ ਚੱਲਦੀ। ਅਸੀਂ ਧਾਰਮਿਕ ਸਥਾਨਾਂ 'ਤੇ ਆ ਕੇ ਕਰਦੇ ਹਾਂ ਨਾ ਰਿਸ਼ਵਤ ਦੇਣ ਦੀ ਕੋਸ਼ਿਸ਼, ਸੌਦੇਬਾਜ਼ੀ, ਤੇ ਕਈ ਧਾਰਮਿਕ ਠੇਕੇਦਾਰ ਵੀ ਜਿਹੜੇ ਉਹ ਵੀ ਕਹਿੰਦੇ ਨੇ ਸਾਡੇ ਕੋਲ ਲਾਇਸੈਂਸ ਹੈ, ਅਸੀਂ ਜੋ ਕਵਾਂਗੇ ਹੋ ਜਾਵਾਂ, ਫਲਾਣਾ ਬਾਬਾ ਜੋ ਕਹਿੰਦਾ ਹੋ ਜਾਂਦਾ। ਤੇ ਫਿਰ ਉੱਥੇ ਕਹਿੰਦੇ ਵਾਹਿਗੁਰੂ ਜੀ ਸਾਡਾ ਫਲਾਣਾ ਕਾਰਜ ਰਾਸ ਕਰ ਦਿਓ, ਅਸੀਂ ਤੁਹਾਡਾ ਅਖੰਡ ਪਾਠ ਕਰਾ ਦੇਵਾਂਗੇ, ਸੋਹਣਾ ਜਿਹਾ ਰੁਮਾਲਾ ਦੇ ਦੇਵਾਂਗੇ, ਸਤਿਗੁਰੂ ਅਸੀਂ ਏਸੀ ਪੱਖਾ ਲਵਾ ਦਾਂਗੇ, ਬਿਲਡਿੰਗ ਬਣਵਾ ਦਾਂਗੇ, ਅਸੀਂ ਆਹ ਦੇ ਦਾਂਗੇ, ਅਸੀਂ ਉਹ ਦੇ ਦਾਂਗੇ, ਸਾਡਾ ਕੰਮ ਹੋ ਜਾਏ। ਕਈ ਕਹਿ ਦਿੰਦੇ ਨੇ ਠੇਕੇਦਾਰ, ਤੁਸੀਂ ਆਹ ਸੇਵਾ ਕਰ ਦਿਓ ਜੀ, ਆਹ ਕੰਮ ਤੁਹਾਡਾ ਹੋ ਜਾਏਗਾ। ਨਹੀਂ, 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 ਨਹੀਂ। ਹੁਕਮ ਨਾ ਕਰਨਾ ਜਾਏ, ਉਹਨੂੰ ਹੁਕਮ ਨਹੀਂ ਹੋ ਸਕਦਾ। ਉਹ ਕਿਸੇ ਚੀਜ਼ ਦਾ ਭੁੱਖਾ ਨਹੀਂ, ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਉਹਨੂੰ ਕਿਸੇ ਬਿਲਡਿੰਗ ਦੀ ਲੋੜ ਨਹੀਂ ਹੈ। ਇਹ ਜੋ ਅਸੀਂ ਧਾਰਮਿਕ ਕਾਰਜਾਂ ਲਈ ਮਾਇਆ ਦਿੰਦੇ ਹਾਂ ਜਾਂ ਕਾਰਜ ਕਰਦੇ ਹਾਂ, ਇਹ ਅਸੀਂ ਇਹਨਾਂ ਧਾਰਮਿਕ ਕਾਰਜਾਂ ਨੂੰ ਚਲਾਉਣ ਵਾਸਤੇ, ਲੋਕਾਂ ਦੀ ਸੁਵਿਧਾ ਵਾਸਤੇ, ਆਪਣੀ ਸੁਵਿਧਾ ਵਾਸਤੇ ਅਸੀਂ ਇਹ ਕਰਦੇ ਹਾਂ। ਤੇ ਪਰਮੇਸ਼ਰ ਇਹਨਾਂ ਚੀਜ਼ਾਂ ਨਾਲ ਖੁਸ਼ ਨਹੀਂ ਹੁੰਦਾ। ਹਾਂ, ਜਿਹੜੀ ਸੇਵਾ ਮਨੁੱਖ ਕਰਦਾ ਹੈ ਤੇ ਜਿੱਥੇ ਸੇਵਾ ਦੀ ਲੋੜ ਹੋਵੇ, ਜਿੱਥੇ ਸੰਗਤ ਦਾ ਫਾਇਦਾ ਹੋਵੇ, ਜਿੱਥੇ ਉਪਕਾਰ ਹੋਵੇ, ਤੇ ਉਹ ਸੇਵਾ ਕੀਤੀ ਸਫਲ ਹੁੰਦੀ ਹੈ। ਔਰ ਇਹ ਉੱਥੇ ਵੀ ਨਹੀਂ ਕਹਿ ਸਕਦੇ ਕਿ ਮੈਂ ਅਗਰ ਆਹ ਸੇਵਾ ਕੀਤੀ ਇਹਦੇ ਬਦਲੇ 'ਚ ਆਹ ਕੰਮ ਹੋ ਜਾਏ, ਇਹ ਉਹਦੀ ਮਰਜ਼ੀ ਹੈ, ਇੱਥੇ ਹੁਕਮ ਨਹੀਂ ਚੱਲਣਾ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ। ਤੇ ਅਕਾਲ ਪੁਰਖ ਪਾਤਸ਼ਾਹ ਹੈ, ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਹੇ ਨਾਨਕ, ਜੀਵਾਂ ਨੂੰ ਉਹਦੀ ਰਜ਼ਾ ਵਿੱਚ ਰਹਿਣਾ ਹੀ ਫਬਦਾ ਹੈ, ਉਹਦੀ ਰਜ਼ਾ ਵਿੱਚ ਰਹਿ ਕੇ ਹੀ ਆਨੰਦ ਨੇ, ਕਿਉਂਕਿ ਉਹ ਦੁਨੀਆ ਦੇ ਅੰਦਰ ਪਾਤਸ਼ਾਹ ਬੜੇ ਹੋ ਕੇ ਚਲੇ ਗਏ ਨੇ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਖਸਮ ਰਾਜਾ ਕਾ, ਸਤਿਗੁਰੂ ਕਲਗੀਧਰ ਪਾਤਸ਼ਾਹ ਦੀ ਸਿਫਤ ਸਲਾਹ ਵਿੱਚ ਲਿਖਿਆ ਨਾ, ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਰਾਜਾਨ ਰਾਜ, ਰਾਜਿਆਂ ਦਾ ਰਾਜਾ ਹੈ ਅਕਾਲ ਪੁਰਖ ਵਾਹਿਗੁਰੂ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤੁਤ ਬਾਝਾ। ਇਹ ਤੇ ਝੂਠੀਆਂ ਬਾਦਸ਼ਾਹੀਆਂ, ਝੂਠੇ ਬੰਨ ਨੂੰ ਬੰਨ੍ਹਦੇ ਨੇ, ਤੇ ਪਰਮੇਸ਼ਰ ਉਹਦੇ ਵਰਗਾ ਕੋਈ ਰਾਜਾ ਨਹੀਂ, ਉਹਦੇ ਵਰਗਾ ਕੋਈ ਪਾਤਸ਼ਾਹ ਨਹੀਂ, ਉਹਦੇ ਵਰਗਾ ਕੋਈ ਬਾਦਸ਼ਾਹ ਨਹੀਂ। ਸਤਿਗੁਰੂ ਰਜ਼ਾ ਦੀ ਗੱਲ ਕਰਦੇ ਨੇ, ਕਹਿੰਦੇ ਨੇ ਉਸ ਨੇ ਮਰਿਆਦਾ ਹੀ ਇਹ ਬਣਾਈ ਕਿ ਜਿਹੜਾ ਉਹਦੀ ਰਜ਼ਾ 'ਚ ਚੱਲਦਾ ਹੈ, ਉਹ ਪਰਮੇਸ਼ਰ ਉਹਦੇ ਤੇ ਅਪਾਰ ਬਖਸ਼ਿਸ਼ਾਂ ਕਰਦਾ ਹੈ। ਜਿਹਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਵੀ ਸਾਡੇ ਲਈ ਮਰਿਆਦਾ ਹੀ ਇਹੀ ਹੈ ਕਿ ਉਹਦੀ ਰਜ਼ਾ ਵਿੱਚ ਰਹਿਣਾ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਹੇ ਨਾਨਕ, ਉਸ ਵਾਹਿਗੁਰੂ ਨੇ ਇਹ ਮੁੱਢ ਤੋਂ ਹੀ ਇਹ ਮਰਿਆਦਾ ਬਣਾਈ, ਬਦਲੀ ਨਹੀਂ ਨਾ ਬਦਲੇਗੀ, ਕਿ ਉਹਦੀ ਹੁਕਮ ਤੇ ਰਜ਼ਾ ਵਿੱਚ ਸਾਨੂੰ ਚੱਲਣਾ ਚਾਹੀਦਾ, ਉਹਦੇ ਭਾਣੇ ਵਿੱਚ ਚੱਲਣਾ ਚਾਹੀਦਾ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਇਹ ਗੁਰੂ ਨੇ ਕਿਹਾ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ। ਹੇ ਨਾਨਕ, ਮਨੁੱਖਾਂ ਨੂੰ ਉਹਦੀ ਰਜ਼ਾ ਵਿੱਚ ਰਹਿਣਾ ਹੀ ਫਬਦਾ ਹੈ। ਸਤਿਗੁਰੂ ਕਿਰਪਾ ਕਰਨ ਜੀ, ਇੰਨੇ ਕੁ ਅੱਖਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।